PRIDE PUNJAB TV ਦੇ ਪ੍ਰੋਗਰਾਮ ਜੀਓ ਪੋਲਿਟਿਕਸ ਵਿੱਚ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਯੂਕੇ ਤੋਂ ਦਲਜੀਤ ਸਿੰਘ। ਅੱਜ ਆਪਾਂ ਜੋ ਪ੍ਰੋਗਰਾਮ ਕਰਾਂਗੇ, ਜੋ ਦਲਜੀਤ ਸਿੰਘ ਜੋ ਸਵਾਲਾਂ ਜਵਾਬ ਕਰਾਂਗੇ, ਉਹ ਜੀਓ ਪੋਲਿਟਿਕਸ ਦੇ ਵਿੱਚ ਨੇ, ਜਿਸ ਨੂੰ ਲੈ ਕੇ ਆਪਾਂ ਗੱਲ ਕਰੀਏ ਕਿ ਦੋ ਇੰਟਰਨੈਸ਼ਨਲ ਬਿਹੇਵੀਅਰ ਚੇਂਜ ਹੋਏ ਨੇ, ਜਿਸ ਨੂੰ ਲੈ ਕੇ ਪੂਰੀ ਦੁਨੀਆ ਦੀ ਅਖਬਾਰਾਂ ਵਿੱਚ ਚਰਚਾਵਾਂ ਨੇ। ਪਹਿਲਾ ਇਹ ਕਿ ਮੋਦੀ ਸਾਹਿਬ ਜੋ ਮਿਲੇ ਨੇ, ਉਹ ਰਸ਼ੀਆ ਦੇ ਦੁਸ਼ਮਣ ਨੂੰ ਜਾ ਕੇ ਮਿਲੇ ਨੇ, ਤੇ ਦੂਜੇ ਪਾਸੇ ਜੋ ਰਸ਼ੀਆ ਦੇ ਜੋ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ, ਉਹ ਭਾਰਤ ਦੁਸ਼ਮਣ ਨੂੰ ਮਿਲੇ ਨੇ। ਗੱਲਬਾਤ ਕਰਾਂਗੇ ਕਿ ਕਿਵੇਂ ਇਹ ਦੋ ਜੋ ਪੱਕੇ ਦੋਸਤ ਨੇ, ਇਹ ਇੱਕ ਦੂਜੇ ਦੇ ਦੁਸ਼ਮਣਾਂ ਨੂੰ ਮਿਲੇ ਨੇ, ਕਿਵੇਂ ਇਹ ਸਾਰੀ ਘਟਨਾ ਤੇ ਚਾਨਣਾ ਪਾਉਣ ਸਾਡੇ ਨਾਲ ਯੂਕੇ ਤੋਂ ਜੁੜ ਚੁੱਕੇ ਨੇ ਦਲਜੀਤ ਸਿੰਘ। ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you, ਬਹੁਤ ਧੰਨਵਾਦ।
ਹਾਂ ਦਲਜੀਤ ਸਿੰਘ ਜੀ, ਮੇਰਾ ਸਿੱਧਾ ਤੁਹਾਨੂੰ ਸਵਾਲ ਹੈ ਕਿ ਇੱਕ ਪਾਸੇ ਕਹਿ ਲਓ ਕਿ ਮੋਦੀ ਸਾਹਿਬ ਜੋ ਮਿਲੇ ਨੇ, ਯੂਕਰੇਨ ਦੇ ਪ੍ਰੈਜ਼ੀਡੈਂਟ ਨੂੰ ਮਿਲ ਰਹੇ ਨੇ ਜਾ ਕੇ, ਤੇ ਜੋ ਕਿ ਰਸ਼ੀਆ ਦੇ ਨਾਲ ਵਾਰ ਦੇ ਵਿੱਚ ਨੇ ਇਸ ਵਕਤ, ਤੇ ਦੂਜੇ ਪਾਸੇ ਵਲਾਦੀਮੀਰ ਪੁਤਿਨ ਜੋ ਰਸ਼ੀਆ ਦੇ ਰਾਸ਼ਟਰਪਤੀ ਨੇ, ਉਹ ਭਾਰਤ ਦੇ ਦੁਸ਼ਮਣ ਦੇਸ਼ ਜਿਸਦਾ ਨਾਮ ਹੈ ਅਜ਼ਰਬਾਈਜਾਨ, ਉਸ ਨੂੰ ਮਿਲੇ ਨੇ। ਕਿਵੇਂ ਦੇਖਦੇ ਹੋ, ਇਸ ਇਹ ਰਾਜਨੀਤੀ ਹੈ ਜਾਂ ਭਾਰਤ ਜਾਂ ਰਸ਼ੀਆ ਦੇ ਰਿਲੇਸ਼ਨ ਵਿੱਚ ਕੋਈ ਫਰਕ ਪਿਆ ਜਾਂ ਕੋਈ ਹੋਰ ਅੰਦਰ ਦੀ ਡਿਪਲੋਮੈਸੀ ਹੈ ਇਹਨਾਂ ਦੋਨਾਂ ਦੇਸ਼ਾਂ ਦੀ? ਜੀ।
ਦੇਖੋ, ਇਹ ਮੈਨੂੰ ਲੱਗਦਾ ਵੀ ਬੜੀ ਵੱਡੀ ਡਿਵੈਲਪਮੈਂਟ ਹੋਈ ਹੈ। ਇਹ ਅੰਤਰਰਾਜੀ ਜਿਹੜੀ ਇਸ ਵੇਲੇ ਰਾਜਨੀਤੀ ਹੈਗੀ ਆ ਭਾਰਤ ਨਾਲ ਸੰਬੰਧਿਤ ਜਾਂ ਫਿਰ ਅਮਰੀਕਾ ਰੂਸ ਦੇ ਨਾਲ ਸੰਬੰਧਿਤ, ਇਹ ਤਿੰਨਾਂ ਚਾਰਾਂ ਮੁਲਕਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਯਾਦ ਹੈ ਕਿ ਇੱਕ ਪਾਸੇ ਨਾਟੋ ਦਾ ਸੰਮੇਲਨ ਹੋ ਰਿਹਾ ਅਮਰੀਕਾ ਦੇ ਵਿੱਚ ਤੇ ਦੂਸਰੇ ਸੇਮ ਡੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਨੇ ਉਹ ਪੁਤਿਨ ਨੂੰ ਮਿਲਦੇ ਆ ਤੇ ਬੜਾ ਵੱਡਾ ਸਵਾਗਤ ਹੁੰਦਾ ਹੈ ਤੇ ਉਹਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋਈ। ਇੱਥੋਂ ਤੱਕ ਕਿ ਅਮਰੀਕੀ ਜਿਹੜੇ ਫੋਰਨ ਮਿਨਿਸਟਰ ਨੇ ਜਾਂ ਫਿਰ ਹੋਰ ਜਿਹੜੇ ਵੱਡੇ ਹਾਈ ਰੈਂਕ ਦੇ ਲੋਕ ਨੇ, ਉਹਨਾਂ ਨੇ ਇਹਦੇ ਉੱਤੇ ਟਿੱਪਣੀਆਂ ਕੀਤੀਆਂ ਕਿ ਭਾਰਤ ਨੂੰ ਆਪਣਾ ਸਟੈਂਡ ਜਿਹੜਾ ਉਹ ਸਪਸ਼ਟ ਕਰਨਾ ਚਾਹੀਦਾ, ਉਹ ਖੜਾ ਕਿਹੜੇ ਪਾਸੇ ਆ। ਉਹਨਾਂ ਨੇ ਕਿਹਾ ਕਿ ਰਸ਼ੀਆ ਜਿਹੜਾ ਇਸ ਵੇਲੇ ਬੇਕਸੂਰਾਂ ਦਾ ਘਾਣ ਕਰ ਰਿਹਾ ਯੂਕਰੇਨ ਦੇ ਵਿੱਚ, ਤੇ ਉਹ ਜਾ ਕੇ ਤੁਸੀਂ ਉਹਨੂੰ ਐਪਰੀਸ਼ੀਏਟ ਕਰ ਰਹੇ ਹੋ, ਤੁਸੀਂ ਇਹ ਗੱਲਾਂ ਦੇ ਜਵਾਬ ਸਾਨੂੰ ਦਿਓ। ਤੁਹਾਨੂੰ ਇਹ ਵੀ ਦੱਸ ਦਵਾਂ ਕਿ ਜਿਸ ਵੇਲੇ ਨਰਿੰਦਰ ਮੋਦੀ ਹੋਰੀ ਪੁਤਿਨ ਨੂੰ ਮਿਲ ਰਹੇ ਸੀ ਤੇ ਯੂਕਰੇਨ ਦੇ ਵਿੱਚ ਇੱਕ ਸਕੂਲ ਦੇ ਉੱਤੇ ਹਮਲਾ ਰਸ਼ੀਆ ਵੱਲੋਂ ਕੀਤਾ ਗਿਆ ਸੀ ਤੇ ਬਹੁਤ ਸਾਰੇ ਬੱਚੇ ਜਿਹੜੇ ਉਹਦੇ ਵਿੱਚ ਮਾਰੇ ਗਏ। ਸੋ ਇੱਥੋਂ ਪਤਾ ਲੱਗਦਾ ਸੀ ਕਿ ਭਾਰਤ ਦਾ ਰੁਖ ਜਿਹੜਾ ਹੈਗਾ ਹੁਣ ਅਮਰੀਕਾ ਦੇ ਉਲਟ ਹੋ ਗਿਆ। ਉਹ ਇੱਕ ਤਰ੍ਹਾਂ ਦਾ ਇਹ ਨਸੀਹਤ ਦੇਣਾ ਚਾਹੁੰਦੇ ਆ ਭਾਰਤ ਵਾਲੇ ਕਿ ਲਓ ਜੀ, ਫਿਰ ਜੇ ਤੁਸੀਂ ਸਾਡੇ ਨਾਲ ਟੇਢੇ ਚੱਲਦੇ ਹੋ ਤੇ ਅਸੀਂ ਵੀ ਰਸ਼ੀਆ ਦੇ ਨਾਲ ਹੁਣ ਖੜ ਚੁੱਕੇ ਹਾਂ ਤੇ ਆਪਾਂ ਰਲ ਕੇ ਕੰਮ ਕਰਾਂਗੇ, ਤੇ ਜੇ ਆਉਂਦੇ ਸਮੇਂ ਦੇ ਵਿੱਚ ਕੋਈ ਤੁਹਾਡੇ ਮਨ ਦੇ ਵਿੱਚ ਸਾਡੇ ਪ੍ਰਤੀ ਹੈ ਕਿ ਅਸੀਂ ਤੁਹਾਡਾ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤਾਂ ਅਸੀਂ ਵੀ ਫਿਰ ਇੱਧਰੋਂ ਸਟਰੋਂਗ ਧਿਰ ਦੇ ਨਾਲ ਖੜ ਚੁੱਕੇ ਹਾਂ। ਤੁਹਾਨੂੰ ਪਤਾ ਕਿ ਇੱਕ ਪਾਸੇ ਰਸ਼ੀਆ ਜਾਂ ਫਿਰ ਚਾਈਨਾ ਹੋ ਗਿਆ, ਉਸ ਤੋਂ ਬਾਅਦ ਪਾਕਿਸਤਾਨ ਜਾਂ ਫਿਰ ਹੋਰ ਕੁਝ ਇਸ ਤਰ੍ਹਾਂ ਦੇ ਮੁਲਕ ਹੈਗੇ ਨੇ ਜੋ ਮਤਲਬ ਆਪਸੀ ਇੱਕ ਗਰੁੱਪ ਬਣਾ ਕੇ ਤੇ ਇੱਕ ਸਮੇਂ ਦਰ ਸਮੇਂ ਜਿਹੜਾ ਹੈ ਉਹ ਵੈਸਟ ਨੂੰ ਟੱਕਰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਵੱਖ-ਵੱਖ ਰੂਪ ਦੇ ਵਿੱਚ ਹੋ ਸਕਦੀ ਹੈ। ਸੋ ਉਸ ਮੁਲਾਕਾਤ ਤੋਂ ਬਾਅਦ ਅਮਰੀਕਾ ਦਾ ਜਿਹੜਾ ਹੈਗਾ ਸਖਤ ਸਟੈਂਡ ਇੰਡੀਆ ਦੇ ਖਿਲਾਫ ਵੀ ਹੋ ਗਿਆ ਸੀ। ਪਰ ਡਿਵੈਲਪਮੈਂਟ ਕੀ ਹੋਈ ਹੈ, ਬੰਗਲਾਦੇਸ਼ ਦੇ ਵਿੱਚ ਜੋ ਹੋਇਆ ਨਾ, ਜਿਹੜੀ ਬੀਬੀ ਸ਼ੇਖ ਹਸੀਨਾ ਨੂੰ ਦੇਸ਼ ਨਿਕਾਲਾ, ਆਪਾਂ ਇਹ ਕਵਾਂਗੇ ਦੇਸ਼ ਉਹ ਆਪ ਹੀ ਛੱਡ ਕੇ ਗਏ ਨੇ ਬੇਸ਼ੱਕ, ਪਰ ਆਪਾਂ ਕਵਾਂਗੇ ਦੇਸ਼ ਨਿਕਾਲਾ ਮਿਲ ਜਾਣਾ, ਤੇ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਜਿਹੜਾ ਹੈਗਾ ਉਹ ਆਪਣਾ ਦਿੱਤਾ ਤੇ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਇਹ ਘਟਨਾ ਹੋਣ ਤੋਂ ਬਾਅਦ ਨਾ ਬੰਗਲਾਦੇਸ਼ ਵਾਲੀ, ਤੇ ਇੰਡੀਆ ਦੇ ਬਹੁਤ ਸਾਰੇ ਜਿਹੜੇ ਰਾਜਨੀਤੀ ਦੇ ਐਕਸਪਰਟ ਨੇ, ਵੱਡੇ ਵੱਡੇ ਪੱਤਰਕਾਰ ਨੇ, ਉਹਨਾਂ ਨੇ ਨਾ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਲਿਖਿਆ ਸੀ ਕਿ who is next, ਮਤਲਬ ਕਿ ਨੈਕਸਟ ਕੌਣ ਹੋਏਗਾ ਬੰਗਲਾਦੇਸ਼ ਤੋਂ ਬਾਅਦ, ਅਮਰੀਕਾ ਦੇ ਨਿਸ਼ਾਨੇ ਦੇ ਉੱਤੇ ਕੌਣ ਹੈ। ਕਿਉਂਕਿ ਇਹ ਇੱਕ ਲਿਸਟ ਲੰਬੀ ਆ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ। ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਦੀ ਗੱਲ ਕਰੀਏ ਤਾਂ ਮੰਨਿਆ ਜਾਂਦਾ ਕਿ ਅਮਰੀਕਾ ਨੇ ਇਮਰਾਨ ਖਾਨ ਜਿਹੜਾ ਗੱਦੀਓਂ ਵੀ ਲਵਾਇਆ ਤੇ ਜੇਲ੍ਹ ਦੇ ਵਿੱਚ ਵੀ ਕਰਾ ਦਿੱਤਾ। ਉਸ ਤੋਂ ਬਾਅਦ ਜੋ ਗੱਦਾਫੀ ਦੇ ਨਾਲ, ਪਿਛਲੇ ਸਮੇਂ 'ਚ ਸਦਾਮ ਹੁਸੈਨ ਦੇ ਨਾਲ ਹੋਇਆ, ਜਾਂ ਫਿਰ ਹੁਣ ਬੀਬੀ ਸ਼ੇਖ ਹਸੀਨਾ ਦੇ ਨਾਲ ਹੋਇਆ, ਤੇ ਇਹ ਸਵਾਲ ਜਿਹੜੇ ਨੇ ਇੰਡੀਅਨ ਮੀਡੀਆ ਦੇ ਵਿੱਚ ਹੀ ਆਏ ਕਿ ਹੂਜ਼ ਨੈਕਸਟ। ਮੈਨੂੰ ਲੱਗਦਾ ਹੈ ਵੀ ਇਹ ਸਾਰਾ ਕੁਝ ਹੋਣ ਤੋਂ ਬਾਅਦ ਇੱਕ ਜਿਹੜੀ ਹੋਰ ਚਰਚਾ ਚੱਲੀ ਕ੍ਰਿਸਚੀਅਨ ਲੈਂਡ ਬਣਾਉਣ ਦੀ, ਕਿ ਕੁਝ ਇਲਾਕੇ ਉਹਦੇ ਬੰਗਲਾਦੇਸ਼ ਦੇ, ਕੁਝ ਜਿਹੜੇ ਨੇ ਸੈਵਨ ਸਿਸਟਰ ਸਟੇਟ ਚੋਂ, ਜਾਂ ਫਿਰ ਕੁਝ ਹਿੱਸਾ ਹੋਰ ਜਿਹੜਾ ਆਲੇ ਦੁਆਲੇ ਮਿਆਂਮਾਰ ਹੈਗਾ ਉਹ ਕੱਟ ਕੇ ਤੇ ਇੱਕ ਕ੍ਰਿਸਚੀਅਨ ਲੈਂਡ ਬਣਾਇਆ ਜਾਵੇਗਾ। ਤੇ ਇਹਨੂੰ ਲੱਗਦਾ ਹੈ ਕਿ ਇਹ ਜਿਹੜਾ ਭਾਰਤ ਆ ਉਹਨੇ ਇਹ ਸੋਚਣਾ ਸ਼ੁਰੂ ਕਰ ਦਿੱਤਾ ਹੈ ਕਿ ਹੋ ਸਕਦਾ ਹੈ ਕਿ ਅਮਰੀਕਾ ਦਾ ਨਿਸ਼ਾਨਾ ਜਿਹੜਾ ਅਗਲਾ ਹੈਗਾ ਉਹ ਭਾਰਤ ਹੋਵੇ, ਕਿਉਂਕਿ ਅਮਰੀਕਾ ਤੇ ਭਾਰਤ ਦੀ ਖਿੱਚੋਤਾਣ ਉਹ ਇੱਕ ਸਿੱਖ ਐਕਟਿਵਿਸਟ ਦੇ ਪਲਾਟ ਨੂੰ ਲੈ ਕੇ ਵੀ ਚੱਲ ਰਹੀ ਹੈ, ਗੁਰਪਤਵੰਤ ਸਿੰਘ ਪੰਨੂ ਦੇ। ਤੇ ਫਿਰ ਜੋ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਉਹ ਆਪਣੀ ਕੀ ਕਹਿੰਦੇ ਹੁੰਦੇ ਆ ਉਹ ਕਿ ਆਪਣੀ ਲੈਂਡ ਦੇ ਉੱਤੇ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਰਦਾਸ਼ਤ ਨਹੀਂ ਕੀਤੀਆਂ, ਉਹ ਕਹਿੰਦੇ ਵੀ ਨਹੀਂ, ਇਹ ਬਰਦਾਸ਼ਤ ਨਹੀਂ ਹੋਏਗਾ। ਉਸ ਤੋਂ ਬਾਅਦ ਖਿੱਚੋਤਾਣ ਚੱਲ ਰਹੀ ਹੈ, ਇੱਕ ਗੁਪਤਾ ਜਿਹੜਾ ਨਿਖਿਲ ਗੁਪਤਾ ਉਹ ਫੜਿਆ ਹੋਇਆ, ਕੈਨੇਡਾ ਨੇ 4 ਜਿਹੜੇ ਅਕਿਊਜ਼ਡ ਫੜ ਲਏ ਹੋਏ ਆ। ਸੋ ਉਹਨਾਂ ਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜਦੋਂ ਇਹ ਪੁੱਛਗਿੱਛ ਕੰਪਲੀਟ ਹੁੰਦੀ ਹੈ, ਸਾਰੀ ਇਹ ਜਾਣਕਾਰੀ ਬਾਹਰ ਆਉਂਦੀ ਹੈ, ਤਾਂ ਇਹਦੇ ਵਿੱਚ ਵੱਡੇ ਵੱਡੇ ਜਿਹੜੇ ਰਾਅ ਅਧਿਕਾਰੀ, ਇੱਥੋਂ ਤੱਕ ਕਿ ਅਜੀਤ ਡੋਵਾਲ ਹੋਰਾਂ ਦਾ ਨਾਮ ਵੀ ਆ ਸਕਦਾ ਹੈ। ਸੋ ਇਸ ਨੂੰ ਲੈ ਕੇ ਜਿੱਥੇ ਭਾਰਤ ਨਾ ਕਰ ਰਿਹਾ ਸੀ ਲੰਬੇ ਸਮੇਂ ਤੋਂ ਕਿ ਅਸੀਂ ਕਮੇਟੀ ਬਣਾਈ ਹੋਈ ਹੈ, ਕਮੇਟੀ ਬਣਾਈ ਹੋਈ ਹੈ, ਕਮੇਟੀ ਨੇ ਕੀ ਕੀਤਾ ਹੁਣ ਤੱਕ ਇਹ ਨਹੀਂ ਭਾਰਤ ਨੇ ਦੱਸਿਆ, ਪਰ ਉਹ ਹਰ ਵਾਰ ਜਿਹੜਾ ਪ੍ਰੈਸ ਦੇ ਵਿੱਚ ਇਹੀ ਕਿਹਾ ਗਿਆ ਕਿ ਕਮੇਟੀ ਬਣਾਈ ਹੋਈ ਹੈ, ਉਹ ਕਰ ਰਹੇ ਨੇ ਆਪਣਾ ਕੰਮ। ਸੋ ਮੈਨੂੰ ਲੱਗਦਾ ਵੀ ਇਹ ਸਾਰੀ ਜਿਹੜੀ ਡਿਵੈਲਪਮੈਂਟ ਹੋਈ ਹੈ, ਇਸ ਤੋਂ ਬਾਅਦ ਭਾਰਤ ਨੂੰ ਹੁਣ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਸਾਨੂੰ ਜਿਹੜੇ ਸਬੰਧ ਅਮਰੀਕਾ ਦੇ ਨਾਲ ਚੰਗੇ ਰੱਖਣੇ ਪੈਣਗੇ, ਵਿਗਾੜਨ ਦੀ ਲੋੜ ਨਹੀਂ ਹੈਗੀ। ਸੋ ਇਸ ਕਰਕੇ ਹੁਣ ਉਹ ਜਿਹੜੇ ਯੂਕਰੇਨ ਦੇ ਦੌਰੇ ਦੇ ਉੱਤੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਜ਼ੈਲੈਂਸਕੀ ਦੇ ਨਾਲ ਨਰਿੰਦਰ ਮੋਦੀ ਹੋਰੀ ਲੰਬੀ ਮੁਲਾਕਾਤ ਕਰਨਗੇ। ਕਿਤੇ ਨਾ ਕਿਤੇ ਅਮਰੀਕਾ ਜਿਹੜਾ ਰੋਹ ਦੇ ਵਿੱਚ ਆਇਆ ਸੀ ਉਹਨੂੰ ਠੰਡਾ ਕਰਨ ਦੇ ਲਈ ਮੈਨੂੰ ਲੱਗਦਾ ਹੈ ਕਿ ਇਹ ਹੁਣ ਭਾਰਤ ਜਿਹੜਾ ਦੂਸਰਾ ਪੱਖ ਵੀ ਜਿਹੜਾ ਹੈਗਾ ਉਹ ਨਾਲ ਖੰਗਾਲਣ ਜਾ ਰਿਹਾ। ਜਿੱਥੇ ਰੂਸ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੁਤੀਨ ਅਜ਼ਰਬਾਈਜਾਨ ਜਾ ਕੇ ਤੇ ਉਹਨਾਂ ਨਾਲ ਮੁਲਾਕਾਤ ਕਰ ਰਿਹਾ ਤੇ ਇਸ ਕਰਕੇ ਇੱਧਰ ਹੋ ਰਿਹਾ, ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦਾ ਕੁਝ ਹੈਗਾ। ਸੋ ਕਿਉਂਕਿ ਹੁਣ ਆਪਾਂ ਦੇਖਦੇ ਹੀ ਹਾਂ ਕਿ ਭਾਰਤ ਵੀ ਤਾਂ ਅਮਰੀਕਾ ਜਿਹੜਾ ਹੈ ਉਹਨਾਂ ਦੇ ਨਾਲ ਸੰਬੰਧ ਬਣਾ ਕੇ ਰੱਖਦਾ ਹੀ ਰਿਹਾ ਤੇ ਕਦੇ ਪੁਤੀਨ ਨੇ ਇਹ ਗੱਲ ਨਹੀਂ ਕਹੀ ਕਿ ਤੁਸੀਂ ਉੱਧਰ ਕਿਉਂ ਜਾਂਦੇ ਹੋ ਤੇ ਇੱਧਰ ਕਿਉਂ ਜਾਂਦੇ ਹੋ। ਸੋ ਉਹਨੂੰ ਵੀ ਪਤਾ ਹੈ ਕਿ ਭਾਰਤ ਕਿੱਥੇ ਸਟੈਂਡ ਕਰਦਾ ਹੈ। ਪਰ ਹੁਣ ਜਿਹੜੀ ਗੱਲ ਮੈਂ ਕਹਿਣ ਜਾ ਰਿਹਾ ਕਿ ਅਮਰੀਕਾ ਨੇ ਜਦੋਂ ਇਹ ਜਿਹੜਾ ਕੰਮ ਹੁੰਦਾ, ਪੁਤੀਨ ਦੇ ਨਾਲ ਮੁਲਾਕਾਤ ਵਾਲਾ, ਉਦੋਂ ਅਮਰੀਕਾ ਨੇ ਇਹ ਗੱਲ ਕਹੀ ਹੈ ਕਿ ਭਾਰਤ ਜਿਹੜਾ ਹੈ ਉਹ ਆਪਣਾ ਸਟੈਂਡ ਸਪਸ਼ਟ ਕਰੇ। ਤੇ ਜੇ ਹੁਣ ਨਰਿੰਦਰ ਮੋਦੀ ਹੋਰੀ ਪਹਿਲਾਂ ਪੁਤੀਨ ਨੂੰ ਮਿਲ ਆਉਂਦੇ ਨੇ ਜਾ ਕੇ, ਉਧਰੋਂ ਕਹਿ ਦਈਏ ਵੀ ਇੱਕ ਡਰਾਵਾ ਪਾਉਣਾ ਜਾਂ ਉਹਨਾਂ ਨੂੰ ਡਰਾਉਣਾ ਵੈਸਟ ਵਾਲਿਆਂ ਨੂੰ, ਉਹ ਹੋ ਗਿਆ। ਉਸ ਤੋਂ ਬਾਅਦ ਹੁਣ ਕਹਿੰਦੇ ਵੀ ਲਓ ਜੀ, ਮੈਂ ਯੂਕਰੇਨ ਜਾ ਕੇ ਤੇ ਜ਼ੈਲੈਂਸਕੀ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਠੰਡੇ ਵੀ ਨਾਲੋਂ ਨਾਲ ਕਰਦਾ। ਤੇ ਹੁਣ ਲੱਗਦਾ ਹੈ ਵੀ ਇਹ ਡਬਲ ਸਟੈਂਡਰਡ ਜਿਹੜਾ ਚੱਲਣਾ ਨਹੀਂ ਹੈ, ਭਾਰਤ ਨੂੰ ਇੱਕ ਪਾਸਾ ਕਰਨਾ ਪੈਣਾ ਆਉਂਦੇ ਸਮੇਂ ਦੇ ਵਿੱਚ, ਜੋ ਕਿ ਉਹ ਵੀ ਕਹਿ ਚੁੱਕੇ ਨੇ। ਇਸ ਕਰਕੇ ਹੁਣ ਭਾਵੇਂ ਇਹ ਮੁਲਾਕਾਤ ਹੋਵੇ, ਇਹਦੇ ਨਾਲ ਅਮਰੀਕਾ ਦੇ ਉੱਤੇ ਕੀ ਅਸਰ ਪੈਂਦਾ ਹੈ, ਅਮਰੀਕਾ ਇਹਨੂੰ ਸਮਝ ਕੇ ਇਸ ਮੁਲਾਕਾਤ ਨੂੰ ਲੈ ਕੇ ਉਹ ਠੰਡੇ ਠੰਡੇ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਦਾ ਉਹੀ ਜਿਹੜਾ ਰੁਖ ਹੈਗਾ ਪਹਿਲਾਂ ਵਾਲਾ, ਰੋਸ ਵਾਲਾ, ਉਹੀ ਰਹੇਗਾ, ਇਹ ਹੁਣ ਆਉਂਦੇ ਸਮੇਂ ਦੇ ਵਿੱਚ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ। ਬੇਸ਼ੱਕ ਹਜੇ ਤੱਕ ਯੂਕਰੇਨ ਗਏ ਨਹੀਂ ਨਰਿੰਦਰ ਮੋਦੀ, ਆਉਂਦੇ ਦਿਨਾਂ ਦੇ ਵਿੱਚ ਜਾਣਗੇ। ਸੋ ਉਸ ਤੋਂ ਬਾਅਦ ਕੀ ਰਿਐਕਸ਼ਨ ਆਉਂਦੇ ਨੇ ਫੋਰਨ ਮਿਨਿਸਟਰ ਜਿਹੜੇ ਅਮਰੀਕਾ ਦੇ ਉਹਨਾਂ ਵੱਲੋਂ, ਜਾਂ ਅਮਰੀਕਾ ਹੋਰ ਕੀ ਕਹਿੰਦਾ ਇਹਦੇ ਬਾਰੇ, ਇਹ ਆਉਂਦੇ ਸਮੇਂ ਦੇ ਵਿੱਚ ਕਲੀਅਰ ਹੋਏਗਾ। ਪਰ ਜਿਹੜਾ ਬੰਗਲਾਦੇਸ਼ ਦੇ ਵਿੱਚ ਹੋਇਆ ਨਾ ਵੱਡਾ ਇਹ ਘਟਨਾਕ੍ਰਮ, ਇਸ ਤੋਂ ਬਾਅਦ ਇੰਡੀਆ ਦੇ, ਭਾਰਤ ਦੇ ਤੇਵਰ ਜਿਹੜੇ ਉਹ ਬਦਲੇ ਹੋਏ ਨਜ਼ਰ ਆ ਰਹੇ ਨੇ ਜੀ।
ਹਾਂ ਦਲਜੀਤ ਸਿੰਘ, ਲੱਗਦਾ ਨਹੀਂ ਕਿ ਜੋ ਇਸ ਵਕਤ ਜੋ ਪ੍ਰਧਾਨ ਮੰਤਰੀ ਮੋਦੀ ਕਹ ਲਓ ਕਿ ਜੋ ਹੁਣ ਯੂਕਰੇਨ ਜਾਣਗੇ, ਉਹ ਇਸ ਦਾ ਜਾਣ ਦਾ ਮਕਸਦ ਇਹ ਹੋ ਸਕਦਾ ਕਿ ਜੋ ਹੁਣ ਪਹਿਲਾਂ ਕਿ ਹਮਲਾਵਰ ਰੂਸ ਸੀਗਾ, ਪਰ ਹੁਣ ਹਮਲਾਵਰ ਯੂਕਰੇਨ ਹੋ ਗਿਆ ਹੈ। ਇਸ ਲੜਾਈ ਨੂੰ ਰੋਕਣ ਦੇ ਲਈ ਕੀ ਅੱਗੇ ਹੁਣ ਕਿ ਦੋਨਾਂ ਲੜਾਈਆਂ ਨੂੰ ਰੋਕਿਆ ਜਾਵੇ?
ਨਹੀਂ, ਦੇਖੋ, ਭਾਵੇਂ ਯੂਕਰੇਨ ਤੁਸੀਂ ਕਹੋ ਕਿ ਹਮਲਾਵਰ ਹੋ ਗਿਆ, ਪਰ ਯੂਕਰੇਨ ਨੇ ਵੀ ਨੁਕਸਾਨ ਜਿਹੜਾ ਹੈਗਾ ਹੁਣ ਤੱਕ ਬਹੁਤ ਕਰਵਾਇਆ, ਰਸ਼ੀਆ ਨੇ ਵੀ ਨੁਕਸਾਨ ਕਰਵਾਇਆ, ਪਰ ਯੂਕਰੇਨ ਦਾ ਵੀ ਨੁਕਸਾਨ ਜਿਹੜਾ ਉਹ ਲਗਾਤਾਰ ਚੱਲ ਰਿਹਾ। ਤੇ ਜੇ ਇਹ ਲੜਾਈ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਇਹ ਸਾਰੇ ਯੂਰਪ ਦੇ ਵਿੱਚ ਫੈਲਣ ਦੇ ਅਸਾਰ ਹੈਗੇ ਆ। ਜਿਵੇਂ ਕਿ ਤੁਹਾਨੂੰ ਦੱਸਿਆ ਮੈਂ ਪਿਛਲੇ ਸਮੇਂ ਦੇ ਵਿੱਚ ਇੰਗਲੈਂਡ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਆਉਂਦੇ 3 ਸਾਲਾਂ ਦੇ ਵਿੱਚ ਅਸੀਂ ਜੰਗ 'ਚ ਜਾ ਸਕਦੇ ਹਾਂ। ਅਮਰੀਕਾ ਨੇ ਵੀ ਕਹਿ ਦਿੱਤਾ ਵੀ ਨਾਟੋ ਵੀ ਸ਼ਾਇਦ ਇਸ ਯੁੱਧ ਦੇ ਵਿੱਚ ਜਿਹੜਾ ਹੈ ਉਹ ਆਪਣਾ ਪੈਰ ਧਰ ਸਕਦੀ ਹੈ। ਸੋ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ, ਕਿਉਂਕਿ ਯੂਕਰੇਨ ਠੰਡਾ ਨਹੀਂ ਪਿਆ ਜਾਂ ਫਿਰ ਢੈਲਾ ਨਹੀਂ ਪਿਆ ਜਾਂ ਫਿਰ ਉਹ ਹਮਲਾਵਰ ਨਹੀਂ ਹੋਇਆ, ਦੋਨੋਂ ਬਰਾਬਰ ਦੀਆਂ ਧਿਰਾਂ। ਤੇ ਰਸ਼ੀਆ ਵੀ ਇੱਦਾਂ ਇਹ ਕਹਿ ਲਓ ਵੀ ਉਹ ਵੀ ਮਤਲਬ ਕਿ ਢਲ ਜਾਊਗਾ, ਇਹ ਵੀ ਮੈਨੂੰ ਕਿਤੇ ਲੱਗਦਾ ਨਹੀਂ ਹੈਗਾ। ਸੋ ਇਹ ਕਾਰਨ ਨਹੀਂ ਹੋ ਸਕਦੇ ਮੇਰੇ ਖਿਆਲ 'ਚ।
ਹਾਂ ਜਿਵੇਂ ਦਲਜੀਤ ਸਿੰਘ ਜੀ, ਅੱਗੇ ਜੇ ਆਪਾਂ ਗੱਲ ਕਰੀਏ ਹੁਣ, ਜੇ ਹੁਣ ਬੰਗਲਾਦੇਸ਼ ਦੇ ਨਾਲ ਜੋ ਹੋਇਆ, ਜੇ ਆਪਾਂ ਦੇਖੀਏ ਉਹ ਸਥਿਤੀਆਂ ਨੂੰ, ਜੇ ਹੁਣ ਆਪਾਂ ਉਹਨੂੰ ਭਾਰਤ ਦੇ ਨਾਲ ਵੀ ਆਪਾਂ ਕੰਪੇਅਰ ਕਰਦੇ ਹਾਂ, ਤੇ ਤੁਹਾਨੂੰ ਲੱਗਦਾ ਕਿ ਹੁਣ ਭਾਰਤ ਤੇ ਅਮਰੀਕਾ ਦੇ ਕੋਈ ਸੰਬੰਧ ਅੱਗੇ ਵਾਸਤੇ ਕਦੇ ਵੀ ਸੁਖਾਲੇ ਨਹੀਂ ਹੋਣਗੇ, ਹੋਰ ਵਿਗੜਦੇ ਹੀ ਜਾ ਰਹੇ ਨੇ?
ਦੇਖੋ, ਸੁਖਾਲੇ ਉਦੋਂ ਹੀ ਹੋਣਗੇ ਅਮਰੀਕਾ ਦੇ ਨਾਲ ਜਦੋਂ ਅਮਰੀਕਾ ਦੇ ਕਹਿਣੇ ਦੇ ਵਿੱਚ ਕੰਮ ਹੋਣਗੇ। ਅਮਰੀਕਾ ਐਵੇਂ ਨਹੀਂ ਸਰਪੰਚ ਕਿਹਾ ਜਾਂਦਾ ਪੂਰੀ ਦੁਨੀਆ ਦਾ, ਉਹ ਰਾਜਨੀਤੀ ਬਦਲ ਦਿੰਦਾ, ਤਖਤੇ ਪਲਟ ਦਿੰਦਾ ਪੂਰੀ ਦੁਨੀਆ ਦੇ ਵਿੱਚ। ਆਪਾਂ ਕਹਿ ਲਈਏ ਵੀ ਉਹਦੇ ਹਿਸਾਬ ਦੇ ਨਾਲ ਰਾਜਨੀਤੀ ਚੱਲਦੀ ਹੈ। ਤੇ ਇਹਦੀਆਂ ਸਿੱਧੀਆਂ ਸਾਦੀਆਂ ਉਦਾਹਰਨਾਂ ਤਾਜ਼ੇ ਸਮੇਂ ਦੀਆਂ ਇਮਰਾਨ ਖਾਨ ਤੇ ਬੀਬੀ ਸ਼ੇਖ ਹਸੀਨਾ। ਠੀਕ ਹੈ ਜੀ। ਇਹਦੇ ਪਿੱਛੇ ਜਿਹੜੀ ਗੱਲਬਾਤ ਹੈ, ਹੁਣ ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਆਏ ਨੇ ਨਾ ਬੰਗਲਾਦੇਸ਼ ਦੇ, ਉਹ ਵੀ ਕਿਹਾ ਜਾਂਦਾ ਵੀ ਕਿਤੇ ਨਾ ਕਿਤੇ ਅਮਰੀਕਾ ਦੇ ਕਲੋਜ਼ ਹੈ। ਸੋ ਉਹਨਾਂ ਨੇ ਆਪਣਾ ਬੰਦਾ ਲਾਹ ਦਿੱਤਾ ਨਾ ਫਿਰ।
ਸੋ ਇਸੇ ਕਰਕੇ ਮੈਂ ਕਹਿ ਰਿਹਾ ਵੀ ਜਿਹੜੇ ਸੁਖਾਲੇ ਸੰਬੰਧ ਉਦੋਂ ਹੀ ਬਣ ਸਕਦੇ ਆ ਜਦੋਂ ਇੰਡੀਆ ਜਿਹੜਾ ਹੈਗਾ ਉਹ ਅਮਰੀਕਾ ਵਾਲੇ ਪਾਸੇ ਉਹਨਾਂ ਦੇ ਖੇਮੇ ਦੇ ਵਿੱਚ ਭੁਗਤੇ, ਤੇ ਫਿਰ ਉਹ ਸਾਰਾ ਕੁਝ ਹੋਏਗਾ। ਜੇ ਅੱਖਾਂ ਦਿਖਾਉਂਦੇ ਰਹੇ ਤਾਂ ਫਿਰ ਇਹ ਵੀ ਮੈਂ ਸੁਣਿਆ ਪਿਛਲੇ ਸਮੇਂ ਦੇ ਵਿੱਚ ਕਿ ਅਮਰੀਕਾ ਜੋ ਹੈ ਉਹ ਭਾਰਤ ਦੇ ਵਿੱਚ ਰਜੀਮ ਜਿਹੜਾ ਹੈਗਾ ਉਹ ਬਦਲਣਾ ਚਾਹੁੰਦਾ ਹੈ। ਜੋ ਇਸ ਵੇਲੇ ਸੱਤਾ ਦੇ ਵਿੱਚ bjp ਸਖਤ ਸਟੈਂਡ ਲੈ ਕੇ ਮਿਨੋਰਿਟੀਜ਼ ਦੇ ਉੱਤੇ ਜਿਹੜਾ ਹੈ ਜ਼ੁਲਮ ਕਰ ਰਹੀ ਹੈ, ਜਾਂ ਫਿਰ ਮੁਸਲਿਮ ਵਿਰੋਧੀ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ ਜਾਂ ਹੋਰ ਸਖਤ ਸਟੈਂਡ ਲਏ ਜਾ ਰਹੇ ਆ, ਇਸ ਨੂੰ ਅਮਰੀਕਾ ਪਸੰਦ ਨਹੀਂ ਕਰ ਰਿਹਾ ਤੇ ਉਹ ਚਾਹੁੰਦੇ ਨੇ ਕਿ bjp ਭਾਵੇਂ ਸਰਕਾਰ ਜਿਹੜੀ ਉਹ ਬਣਾ ਕੇ ਰੱਖੇ, ਪਰ ਪ੍ਰਧਾਨ ਮੰਤਰੀ ਚਿਹਰਾ ਜਿਹੜਾ ਹੈ ਉਹ ਬਦਲਿਆ ਜਾਵੇ। ਸੋ ਇਹ ਵੀ ਗੱਲ ਹੈਗੀ ਹੈ ਕਿ ਉਹ ਚਾਹੁੰਦੇ ਨੇ ਟੋਟਲੀ ਢਾਂਚਾ ਜਿਹੜਾ ਹੈਗਾ ਭਾਰਤ ਦੇ ਵਿੱਚ ਬਦਲ ਜਾਵੇ। ਜੀ।
ਜੀ ਦਲਜੀਤ ਸਿੰਘ ਜੀ, ਕਹ ਲਓ ਕਿ PRIDE PUNJAB TV ਦੇ ਪ੍ਰੋਗਰਾਮ ਜੀਓ ਪਰ ਤੁਹਾਡਾ ਤੁਸੀਂ ਆਪਣੇ ਵਿਚਾਰ ਰੱਖੇ, ਉਹ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਹੋਰ ਵੀ ਅਪਡੇਟ ਆਉਂਦੀ ਹੈ ਦੁਨੀਆ ਲੈਵਲ ਤੇ, ਇੰਟਰਨੈਸ਼ਨਲ ਬਿਹੇਵੀਅਰ ਤੇ, ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ।